ਅਲਬਰਟ ਆਇਨਸਟਾਈਨ ਦਾ ਨਾਮ ਸੁਣਿਆ ਹੋਣਾ ਤੁਸੀਂ ਵੀ, ਉਹ ਕਹਿ ਉਹ ਹਾਂ, ਵੀ ਉਹਨਾਂ ਦਾ ਇਹ ਮੰਨਣਾ ਸੀਗਾ ਕਿ ਬੱਚਿਆਂ ਨੂੰ ਆ ਜਿਹੜਾ ਵੱਧ ਤੋਂ ਵੱਧ ਆ ਜਿਹੜੀਆਂ ਉਹ ਜੋ ਫੇਰੀ ਟੇਲਸ ਹੁੰਦੀਆਂ ਉਹ ਪੜ੍ਹਾਉਣੀਆਂ ਚਾਹੀਦੀਆਂ, ਉਹਨਾਂ ਦੇ ਨਾਲ ਬੱਚਿਆਂ ਦੇ ਜਿਹੜਾ ਦਿਮਾਗ ਦਾ ਵਿਕਾਸ ਆ ਜਿਹੜਾ ਉਹ ਵੱਧ ਹੁੰਦਾ ਹੈਗਾ।
ਮੈਂ ਫੈਨ ਹਾਂ ਉਹਦਾ।
ਪਰ ਅਜੋਕੇ ਸਮੇਂ ਦੇ ਵਿੱਚ ਆ ਜਿਹੜੀਆਂ ਜੋ ਲੋਕ ਕਹਾਣੀਆਂ ਹੈਗੀਆਂ, ਜੋ ਬਜ਼ੁਰਗ ਸੁਣਾਉਂਦੇ ਸੀਗੇ, ਉਹ ਅਲੋਪ ਹੋ ਚੁੱਕੀਆਂ ਹੈਗੀਆਂ। ਕੀ ਲੋਕ ਕਹਾਣੀਆਂ ਦਾ ਅਲੋਪ ਹੋਣਾ ਵੀ ਆ ਜਿਹੜਾ ਕਿਤੇ ਨਾ ਕਿਤੇ ਜੋ ਅਜੋਕੇ ਸਮੇਂ ਦੇ ਵਿੱਚ ਬੱਚੇ ਸਟਰੈਸ ਦੇ ਵਿੱਚ ਜਾ ਰਹੇ ਹੈਗੇ ਆ, ਕੀ ਹੈਗਾ ਇਹ ਗੱਲਬਾਤ?
ਯਾ ਇੰਟਰਸਟਿੰਗ ਇੰਟਰਸਟਿੰਗ ਹੈ ਇਹ, ਇੰਟਰਸਟਿੰਗ ਹੈ। ਉਹਨੂੰ ਅਸੀਂ ਰਿਸੋਰਸਸ ਕਹਿੰਦੇ ਆ ਕਿ ਤੁਸੀਂ ਆਪਣੇ ਅੰਦਰ ਰਿਸੋਰਸਸ ਬਿਲਡ ਕਰ ਰਹੇ ਹੋ।
ਜੀ। ਜੀ।
ਉਹ ਜਿਹੜੀਆਂ ਕਹਾਣੀਆਂ ਸੀ, ਇੰਸਪਾਇਰੇਸ਼ਨ ਸੀ, ਸਾਰੀਆਂ ਚੀਜ਼ਾਂ ਸੀ, ਉਹ ਤੁਹਾਨੂੰ ਬਿਲਡ ਕਰਦੀਆਂ ਸੀ, ਰਿਸੋਰਸਸ ਬਿਲਡ ਕਰਦੇ। ਐਮਰਜੈਂਸੀ ਦੇ ਸਮੇਂ 'ਚ ਉਹ ਰਿਸੋਰਸਸ ਨੂੰ ਬੱਚਾ ਯੂਜ਼ ਕਰਦਾ ਸੀ।
ਹੂੰ।
ਜਦੋਂ ਸਟ੍ਰੈਸ 'ਚੋਂ ਨਿਕਲਦਾ ਸੀ, ਆਟੋਮੈਟਿਕ ਰਿਸੋਰਸਸ ਉਹਦੇ ਚੱਲ ਪੈਂਦੇ ਸੀ ਉਹਦੇ ਅੰਦਰ।
ਜੀ।
ਕਿਉਂਕਿ ਜਿਹੜੇ ਹੁਣ ਡਿਪਰੈਸਡ ਵਿਅਕ ਬੱਚੇ ਨੇ ਜਿਹੜੇ ਹੋ ਰਹੇ ਨੇ, ਅੱਠਵੀਂ ਨੌਵੀਂ ਜਾ ਕੇ ਡਿਪਰੈਸਡ ਹੋ ਜਾਂਦੇ ਨੇ, ਰੀਜ਼ਨ ਹੈ ਕਿ ਇਹ ਡੇਲੀ ਔਨਗੋਇੰਗ ਉਹਨਾਂ ਵਿਚਾਰਿਆਂ ਤੇ ਸਟ੍ਰੈਸ ਹੀ ਸਟ੍ਰੈਸ ਚੱਲ ਰਿਹਾ। ਉਹਨਾਂ ਨੂੰ ਕੋਈ ਸਟ੍ਰੈਸ ਫ੍ਰੀ ਕਰਨ ਵਾਸਤੇ ਰਿਸੋਰਸਸ ਦੀ ਨਾ ਤਾਂ ਮਾਂ-ਬਾਪ ਉੱਤੇ ਵਰਕ ਕਰ ਰਹੇ ਨੇ, ਨਾ ਸਕੂਲ ਟੀਚਰਸ ਜਿਹੜੇ ਉੱਤੇ ਕੰਮ ਕਰ ਰਹੇ ਨੇ ਕਿ ਰਿਸੋਰਸ ਕਿਵੇਂ ਬਿਲਡ ਕਰੀਏ।
ਹੂੰ।
ਸਪੋਜ਼ ਕੀਤਾ ਕਿ ਕਿਸੇ ਟੀਚਰ ਨੇ ਉਸਨੂੰ ਉਹਨੂੰ ਡਾਂਟਿਆ, ਹਨਾ, ਬਹੁਤ ਉਹਨੂੰ ਥ੍ਰੈਟ ਕਰਤਾ, ਉਹ ਕਿਸੇ ਥ੍ਰੈਟ ਚੋਂ ਨਿਕਲਿਆ, ਥ੍ਰੈਟ ਚੋਂ ਨਿਕਲ ਕੇ ਉਸ ਨੂੰ ਦੁਬਾਰਾ ਆਪਣੇ ਆਪ ਨੂੰ ਉਸ ਨੂੰ ਲੜਨ ਵਾਸਤੇ, ਉਸ ਨੂੰ ਪ੍ਰਿਪੇਅਰ ਹੋਣ ਵਾਸਤੇ, ਉਸ ਵਾਸਤੇ ਉਸ ਨੂੰ ਬੋਡੀ ਨੂੰ ਸੈਂਸ ਉਸ ਤਰ੍ਹਾਂ ਦੀਆਂ ਸੈਂਸੇਸ਼ਨਸ ਉਹਦੇ 'ਚ ਹੋਣੀਆਂ ਚਾਹੀਦੀਆਂ।
ਹੂੰ। ਹੂੰ।
ਲੇਕਿਨ ਅਸੀਂ ਤਾਂ ਉਹਦੇ ਪ੍ਰਤੀ ਕਦੇ ਗਾਈਡ ਹੀ ਨਹੀਂ ਕਰ ਸਕਦੇ। ਇਹ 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 ਗੱਲ ਸੱਚ ਹੈ ਕਿ ਅਸੀਂ ਟਰੋਮਾ ਤੋਂ ਨਹੀਂ ਬਚ ਸਕਦੇ, ਸਦਮਿਆਂ ਤੋਂ ਨਹੀਂ ਬਚ ਸਕਦੇ, ਲੇਕਿਨ ਸਦਮਿਆਂ ਤੋਂ ਬਚਣ ਵਾਸਤੇ ਪੈਰਲਲ ਤੁਹਾਨੂੰ ਬੱਚਿਆਂ ਦੇ ਵਿੱਚ ਰਿਸੋਰਸਸ ਵੀ ਬਿਲਡ ਕਰਨੇ ਹੁੰਦੇ ਨੇ। ਰਿਸੋਰਸਸ ਤੁਸੀਂ ਇਮੇਜੀਨੇਸ਼ਨ ਦੇ ਜ਼ਰੀਏ ਵੀ ਹੋ ਸਕਦੇ ਨੇ, ਉਹਨੂੰ ਕਰਨਾ ਸਿਖਾਉਣਾ ਹੁੰਦਾ, ਉਸ ਨੂੰ ਕਹਾਣੀਆਂ ਦੇ ਜ਼ਰੀਏ ਵੀ, ਉਹ ਵੀ ਉਹਦੀ ਰਿਸੋਰਸ ਇੰਸਪਾਇਰੇਸ਼ਨਸ ਬਣਦੀਆਂ ਵੀ ਕਿਵੇਂ ਅਸੀਂ ਲੜੇ ਸੀ, ਕਿਵੇਂ ਹੋਇਆ, ਇਹ ਕੀ ਹੁੰਦਾ ਹੈ, ਕੀ ਨਹੀਂ ਹੁੰਦਾ।
ਹੂੰ।
ਇਹ ਡੇ ਟੂ ਡੇ ਹੈ। ਹੁਣ ਹੋ ਕੀ ਰਿਹਾ ਕਿ ਸਕੂਲ ਦੇ ਵਿੱਚ ਡੇਲੀ ਟਰੋਮਾ 'ਚ ਨਿਕਲ ਰਿਹਾ ਬੱਚਾ। ਅੱਛਾ, ਇੱਕ ਦੋ ਵਾਰੀ ਸਦਮਾ 'ਚ ਨਿਕਲ ਜੇ ਕੋਈ ਚੱਕਰ ਨਹੀਂ, ਲੇਕਿਨ ਉਹਦੇ ਲਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਹਥੌੜੇ ਵੱਜੀ ਜਾਂਦੇ ਨੇ।
ਹਾਂ।
ਬਾਅਦ 'ਚ ਉਹ ਸਕੂਲ 'ਚ ਆਉਂਦਾ, ਸਕੂਲ 'ਚੋਂ ਘਰੇ ਆਉਂਦਾ, ਘਰੇ ਆ ਕੇ ਮਾਂ ਫਿਰ ਡੰਡਾ ਚੱਕ ਲੈਂਦੀ ਹੈ ਵੀ ਚੱਲ ਤੂੰ ਟਿਊਸ਼ਨ ਤੇ ਚੱਲ ਤੂੰ ਉੱਥੇ, ਕੀ ਕਹਿੰਦੇ ਪਿੱਛੇ ਨਾ ਰਹਿ ਜੀ।
ਹਾਂ।
ਹੁਣ ਇਹ ਨਹੀਂ ਪਤਾ ਪਿੱਛੇ ਕੀ ਤੋਂ ਰਹਿ ਜਾਈਏ, ਕੀ ਤੋਂ ਪਿੱਛੇ ਨਾ, ਸਾਨੂੰ ਇਹ ਤਾਂ ਦੱਸ ਦਿਓ ਜਾਣਾ ਕਿੱਥੇ ਆ, ਵੀ ਤੇਰਾ ਕੰਪੀਟੀਸ਼ਨ ਹੈ, ਕੰਪੀਟੀਸ਼ਨ ਹੈ ਕਿਹਦੇ ਨਾਲ ਹੈ ਤੇ ਇਹ ਵੀ ਨਹੀਂ ਪਤਾ।
ਹੂੰ।
ਚੌਥੀ ਚੌਥੀ ਕਲਾਸ ਦੇ ਬੱਚੇ ਨੂੰ ਤੁਸੀਂ ਕੰਪੀਟੀਸ਼ਨ ਕਹੀ ਜਾਂਦੇ ਹੋ, ਹਨਾ, ਉਸ ਨੂੰ ਤੁਸੀਂ ਟਿਊਸ਼ਨ 'ਚ ਵੀ ਪਾਈ ਜਾਂਦੇ ਹੋ।
ਹੂੰ।
ਆਪਨੇ ਸੀਗਾ ਅਸੀਂ ਕਦੇ ਸੱਠ ਪਰਸੈਂਟ ਨਹੀਂ, ਲੇਕਿਨ ਉਹਨਾਂ ਨੂੰ ਤਾਂ ਤਿਰਾਨਵੇਂ ਪਰਸੈਂਟ ਦੇ ਐਰਰ 'ਤੇ ਖੜ੍ਹੇ ਹਾਂ। ਲੇਕਿਨ ਬੱਚੇ ਨੂੰ ਕੋਈ ਕੋਈ ਵੀ ਵਿਅਕਤੀ ਜਿਹੜਾ ਇਸ ਤਰ੍ਹਾਂ ਨਹੀਂ ਹੈਗਾ ਜਿਹੜਾ ਉਸ ਨੂੰ ਰਿਲੈਕਸ ਕਰਨ ਵਾਸਤੇ ਘਰ ਦੇ ਵਿੱਚ ਜਾਂ ਸਕੂਲ ਦੇ ਵਿੱਚ ਉਹ ਕੋਈ ਮਿਹਨਤ ਕਰ ਰਿਹਾ ਜਾਂ ਰਿਲੈਕਸ ਰਹੇ ਯਾਰ।
ਥੋੜ੍ਹਾ ਰਿਲੈਕਸ ਹੋ ਜਾ। ਪਹਿਲਾਂ ਦੀ ਤੇ ਹੁਣ ਦੀ ਐਜੂਕੇਸ਼ਨ, ਹਾਲਾਂਕਿ ਪਹਿਲਾਂ ਕੁੱਟਦੇ ਵੀ ਸੀ ਟੀਚਰਸ।
ਮੈਂ ਇਸੇ ਸਵਾਲ ਤੇ ਆਉਣ ਲੱਗਾ ਸੀਗਾ ਕਿ ਜਦੋਂ ਆਪਾਂ ਆਮ ਤੌਰ ਦੇ ਉੱਤੇ ਗੱਲ ਕਰਦੇ, ਯਾਰ ਸਾਡੇ ਤਾਂ ਕੁੱਟ ਵੀ ਬਹੁਤ ਪੈਂਦੀ ਸੀ, ਐ ਹੁੰਦਾ ਸੀ ਜਾਂ ਹੁੰਦਾ ਸੀ। ਹੁਣ ਤਾਂ ਬੱਚਿਆਂ ਨੂੰ ਝਿੜਕਿਆ ਵੀ ਬਹੁਤ ਘੱਟ ਜਾਂਦਾ।
ਨਹੀਂ, ਇਹ ਨਹੀਂ, ਇਹ ਨਹੀਂ। ਟੀਚਰ ਪਹਿਲਾਂ ਸੀ ਜਿਹੜਾ ਉਹ ਟਾਰਗੇਟ ਨਹੀਂ ਕਰਦਾ ਸੀ।
ਅੱਛਾ।
ਕੁੱਟ ਲਿਆ, ਥੋੜ੍ਹੀ ਦੇਰ ਬਾਅਦ ਫਿਰ ਉਹ ਜਿਹਾ ਹੋ ਗਿਆ।
ਜੀ।
ਠੀਕ ਹੈ। ਉਸ ਤੋਂ ਬਾਅਦ ਆਪਾਂ ਦੇਖਦੇ ਸੀ ਕਿ ਟੀਚਰ ਦੀ ਕਲਾਸ 'ਚ ਜਵਾਕ ਟਿਕ ਕੇ ਬੈਠਦੇ ਹੀ ਨਹੀਂ ਸੀ।
ਹਾਂ।
ਹੁਣ ਤਾਂ ਹੋਰ ਵੀ ਹੈ ਕਿ ਉਹਨਾਂ ਨੂੰ ਉਹਦੇ ਫਾਈਨ ਵੀ ਲੱਗਣਾ, ਤੇਰੇ ਮਾਂ ਪਿਓ ਨੂੰ ਵੀ ਘਰੇ ਪੰਜਾਹ ਰੁਪਏ ਲਿਖਵਾ ਕੇ ਲਿਆਈ, ਉਹ ਤੇ ਤੇਰੇ ਤੇ ਨੋਟ ਬਣਾ ਕੇ ਭੇਜਿਆ, ਉਹ ਪਤਾ ਨਹੀਂ ਕਿਹੜੇ ਕਿਹੜੇ ਤਰ੍ਹਾਂ ਦੇ ਉਹ ਜਿਵੇਂ ਰਜਿਸਟਰੀ ਕਰਾਉਣੀ ਹੋਵੇ ਅਸੀਂ।
ਹਾਂ।
ਹਨਾ, ਇੰਨੇ ਇੰਨੇ ਤਰ੍ਹਾਂ ਦੇ ਵੱਡੇ ਵੱਡੇ ਨੋਟ ਆ ਜਾਂਦੇ ਉਹਦੇ ਤੇ ਲਿਖੇ ਹੋਏ ਕਾਪੀ ਤੇ। ਬੱਚਾ ਡਰੀ ਜਾਂਦਾ ਹੁੰਦਾ ਵੀ ਯਾਰ ਸਾਈਨ ਕਰਾਈਏ ਕਿ ਨਾ ਕਰਾਈਏ, ਇਹਦਾ ਕੀ ਬਣੂਗਾ, ਹਨਾ।
ਹੂੰ।
ਪੇਰੈਂਟਸ ਮੀਟਿੰਗ, ਪੇਰੈਂਟਸ ਮੀਟਿੰਗ ਦੇ ਵਿੱਚ ਮੈਕਸਿਮਮ ਬੱਚਿਆਂ ਨੂੰ ਟਰੋਮਾ ਹੁੰਦਾ ਵੀ ਅੱਜ ਤਾਂ ਪਤਾ ਨਹੀਂ ਕੀ ਹੋਊਗਾ, ਸਕੂਲ 'ਚ ਸੱਦ ਲਿਆ ਟੀਚਰਾਂ ਨੂੰ, ਹਨਾ, ਕੀ ਹੋਣ ਵਾਲਾ। ਉੱਥੇ ਮਾਂ-ਬਾਪ ਇੰਸਟੈਡ ਆਫ that ਕਿ ਉਹਨਾਂ ਨੂੰ ਚਾਹੀਦਾ ਹੁੰਦਾ ਕਿ ਟੀਚਰਸ ਨੂੰ ਕਹਿਣ ਕਿ ਇਹਨਾਂ ਨੂੰ ਥੋੜ੍ਹਾ ਰਿਲੈਕਸ ਰੱਖਿਆ ਕਰੋ, ਹਨਾ। ਉਹਨਾਂ ਤੋਂ ਸਾਨੂੰ ਟੀਚਰਸ ਤੋਂ ਨੱਬੇ ਸੌ ਵਾਲੀ ਡਿਮਾਂਡ ਨਹੀਂ ਕਰਨੀ ਚਾਹੀਦੀ। ਅਸੀਂ ਡਿਮਾਂਡ ਛੱਡਾਂਗੇ ਤੇ ਟੀਚਰ ਵੀ ਪਿੱਛੇ ਹਟਣਗੇ।
ਹਾਂ।
ਡਿਮਾਂਡ ਅਸੀਂ ਕਰ ਰਹੇ ਹਾਂ, ਇਸ ਕਰਕੇ ਉਹ ਬੱਚਿਆਂ ਦਾ ਕਚੂੰਬਰ ਕੱਢੀ ਜਾਂਦੇ ਆ। ਨੌਵੀਂ, ਅੱਠਵੀਂ, ਨੌਵੀਂ ਜਾ ਕੇ ਬ੍ਰੇਕ ਕਰ ਜਾਂਦਾ ਬੱਚਾ।
ਹਾਂ।
ਅੱਠਵੀਂ ਨੌਵੀਂ ਜਾ ਕੇ ਬ੍ਰੇਕ ਕਰ ਜਾਂਦਾ ਬੱਚਾ। ਦਸਵੀਂ ਜਾ ਕੇ ਜਾਂ ਤਾਂ ਉਹ ਬਿਲਕੁਲ ਡਿਪਰੈਸ਼ਨ ਚਲਾ ਜਾਊਗਾ ਜਾਂ ਥੋੜ੍ਹੇ ਸਿਸਟਮ ਤੋਂ ਬਾਗੀ ਹੋ ਜਾਊਗਾ।
ਜੀ।
ਉਹ ਬਾਗੀ ਹੋ ਕੇ ਫਿਰ ਤੁਸੀਂ ਕਹੋਗੇ ਇਹ ਨਸ਼ੇੜੀ ਬਣ ਗਿਆ, ਇਹ ਗੈਂਗਸਟਰ ਬਣ ਗਿਆ, ਇਹ ਸਾਰਾ ਕੁਝ ਬਣ ਗਿਆ। ਇਹ ਥੋੜ੍ਹੀ ਨੀਂਹ ਜਿਹੜੀ ਹੈ ਇਹ ਇਹ ਬਚਪਨ 'ਚ ਧਰੀ ਜਾ ਰਹੀ ਹੈ।
ਜੀ।